ਇੱਕ ਪੁਰਾਣੀ ਕਹਾਵਤ ਹੈ ਕਿ ਪਰਮਾਤਮਾ ਉਹਨਾਂ ਦੀ ਸਹਾਇਤਾ ਕਰਦਾ ਹੈ ਜੋ ਆਪਣੀ ਸਹਾਇਤਾ ਆਪ ਕਰਦੇ ਹਨ। ਇਸ ਕਥਨ ਦਾ ਸਪੱਸ਼ਟ ਭਾਵ ਇਹ ਹੈ ਕਿ ਮਨੁੱਖ ਨੂੰ ਆਪਣੀ ਸਹਾਇਤਾ ਆਪ ਕਰਨ ਦਾ ਵੱਲ ਆਉਣਾ ਚਾਹੀਦਾ ਹੈ। ਦੂਸਰਿਆਂ ਤੋਂ ਪ੍ਰਾਪਤ ਕੀਤੀ ਸਹਾਇਤਾ ਸਾਡੀਆਂ ਸਰੀਰਕ ਲੋੜਾਂ ਨੂੰ ਕੁਝ ਸਮੇਂ ਲਈ ਪੂਰਾ ਕਰ ਸਕਦੀ ਹੈ। ਅਜਿਹੀ ਸਹਾਇਤਾ ਪਦਾਰਥਕ ਸਹਾਇਤਾ ਹੁੰਦੀ ਹੈ। ਇਸ ਦਾ ਪ੍ਰਭਾਵ ਨਾ ਹਾਂ ਪੱਖੀ ਹੁੰਦਾ ਹੈ ਅਤੇ ਨਾ ਹੀ ਚਿਰਸਥਾਈ। ਪਰੰਤੂ ਜੇਕਰ ਕੋਈ ਵਿਅਕਤੀ ਤੁਹਾਨੂੰ ਆਪਣੀ ਸਹਾਇਤਾ ਆਪ ਕਰਨ ਦੀ ਜਾਚ ਸਿਖਾ ਰਿਹਾ ਹੈ, ਤਾਂ ਉਹ ਅਵੱਸ਼ ਤੁਹਾਡੀ ਸਦੀਵੀ ਸਹਾਇਤਾ ਕਰ ਰਿਹਾ ਹੈ। ਭੁੱਖੇ ਆਦਮੀ ਨੂੰ ਇੱਕ ਮੱਛੀ ਦੇ ਦੇਣੀ ਕੋਈ ਖਾਸ ਗੱਲ ਨਹੀਂ, ਪਰੰਤੂ ਉਸ ਨੂੰ ਮੱਛੀ ਫੜਨ ਦੀ ਕਲਾ ਸਿਖਾ ਦੇਣੀ ਇੱਕ ਬਹੁਤ ਵੱਡੀ ਗੱਲ ਹੈ। ਸੋ ਕੇਵਲ ਨੈਤਿਕ ਸਹਾਇਤਾ ਹੀ ਅਸਲੀ ਸਹਾਇਤਾ ਮੰਨੀ ਜਾ ਸਕਦੀ ਹੈ। ਜੇਕਰ ਤੁਸੀਂ ਦੂਸਰਿਆਂ ਦੀ ਸਹਾਇਤਾ ਕਰਨੀ ਚਾਹੁੰਦੇ ਹੋ, ਤਾਂ ਤੁਹਾਨੂੰ ਅਜਿਹੇ ਉਪਰਾਲੇ ਕਰਨੇ ਚਾਹੀਦੇ ਹਨ ਜਿਨ੍ਹਾਂ ਨਾਲ ਉਹਨਾਂ ਦੀ ਮਾਨਸਿਕਤਾ ਹਾਂ ਪੱਖੀ ਅਤੇ ਜੇਤੂ ਪਹੁੰਚ ਅਪਣਾਉਣ ਦੇ ਯੋਗ ਹੋ ਸਕੇ। ਤੁਹਾਡਾ ਪਹਿਲਾ ਫਰਜ਼ ਇਹ ਹੈ ਕਿ ਲੋਕਾਂ ਨੂੰ ਪ੍ਰੇਰਨਾ ਦੀ ਮਹੱਤਤਾ ਸਮਝਾਓ, ਕਿਉਂਕਿ ਬਹੁਗਿਣਤੀ ਲੋਕ ਬਹੁਤੀਆਂ ਗੱਲਾਂ ਨੂੰ ਨਿਸ਼ਚਿਤ ਹੀ ਸਮਝਦੇ ਹਨ ਅਤੇ ਉਹ ਆਪਣੇ ਆਪ ਨੂੰ ਸਧਾਰਨ ਬੁੱਧੀ ਅਤੇ ਯੋਗਤਾ ਦੇ ਮਾਲਕ ਸਮਝਦੇ ਹਨ ਅਤੇ ਇਸ ਲਈ ਉਹ ਸਧਾਰਨ ਪੱਧਰ ਦੀ ਸਫਲਤਾ ਦੀ ਹੀ ਚੇਸ਼ਟਾ ਕਰਦੇ ਹਨ। ਨਿਰਸੰਦੇਹ ਉਹ ਸਧਾਰਨ ਪੱਧਰ ਦੀ ਸਫਲਤਾ ਹੀ ਪ੍ਰਾਪਤ ਕਰਦੇ ਹਨ। ਉਹਨਾਂ ਦੀ ਜੀਵਨ ਪ੍ਰਤੀ ਪਹੁੰਚ ਨੂੰ ਕੋਈ ਵੀ ਵਿਅਕਤੀ ਜਾਂ ਘਟਨਾ ਚੁਣੌਤੀ ਨਹੀਂ ਦਿੰਦੇ। ਇਸ ਕਰਕੇ ਇਹ ਉਹਨਾਂ ਦਾ ਜੀਵਨ ਯਥਾਰਥ ਬਣ ਜਾਂਦਾ ਹੈ। ਸਪੱਸ਼ਟ ਹੈ ਕਿ ਉਹ ਪ੍ਰੇਰਨਾ ਤੋਂ ਵਾਂਝੇ ਰਹਿੰਦੇ ਹਨ। ਕੁਝ ਲੋਕ ਆਪਣੇ ਆਲੇ-ਦੁਆਲੇ ਵਧੇਰੇ ਯੋਗ, ਮਿਹਨਤੀ ਅਤੇ ਸਫਲ ਵਿਅਕਤੀਆਂ ਨੂੰ ਵੇਖਦੇ ਹਨ ਅਤੇ ਇਸ ਸਿੱਟੇ 'ਤੇ ਪਹੁੰਚ ਜਾਂਦੇ ਹਨ ਕਿ ਉਹ ਲੋਕ ਵਧੇਰੇ ਖੁਸ਼ਕਿਸਮਤ ਹਨ ਜਾਂ ਉਹਨਾਂ ਨੇ ਜਨਮ ਹੀ ਇਸ ਤਰ੍ਹਾਂ ਲਿਆ ਹੈ। ਉਹ ਇਸ ਨੂੰ ਤਕਦੀਰ ਦੀ ਖੇਡ ਸਮਝ ਬੈਠਦੇ ਹਨ, ਪਰੰਤੂ ਇਹ ਅਸਲੀਅਤ ਨਹੀਂ ਹੁੰਦੀ। ਇਸ ਦਾ ਅਸਲੀ ਕਾਰਨ ਇਹ ਹੁੰਦਾ ਹੈ ਕਿ ਉਹ ਸਧਾਰਨ ਸੋਚ ਵਾਲੇ ਵਿਅਕਤੀ ਕਦੇ ਵੀ ਇਹ ਜਾਣਨ ਦਾ ਯਤਨ ਨਹੀਂ ਕਰਦੇ ਕਿ ਉਹਨਾਂ ਦਾ ਪੱਧਰ ਸਧਾਰਨ ਹੀ ਕਿਉਂ ਹੈ ਅਤੇ ਉਹ ਬਹੁਤੀਆਂ ਗੱਲਾਂ ਕਿਸਮਤ ਜਾਂ ਹਾਲਾਤਾਂ 'ਤੇ ਛੱਡ ਦਿੰਦੇ ਹਨ। ਉਹਨਾਂ ਨੂੰ ਇਹ ਅਹਿਸਾਸ ਨਹੀਂ ਹੁੰਦਾ ਕਿ ਉਹਨਾਂ ਦੇ ਅੰਦਰ ਅਥਾਹ ਸ਼ਕਤੀ ਅਤੇ ਯੋਗਤਾ ਹੈ ਜਿਸ ਨਾਲ ਉਹ ਆਪਣੇ ਜੀਵਨ ਨੂੰ ਖੁਦ ਬਣਾ ਸਕਦੇ ਹਨ। ਪ੍ਰੇਰਨਾ ਇੱਕ ਅਜਿਹੀ ਚੀਜ਼ ਹੈ ਜੋ ਕੁਝ ਹੋਰ ਚੀਜ਼ਾਂ ਵਾਂਗ ਵਾਰ-ਵਾਰ ਸਾਡੇ ਮਨ ਵਿੱਚ ਆਉਂਦੀ ਹੈ। ਇਹ ਇੱਕ ਅਜਿਹਾ ਸੰਖੇਪ ਜਿਹਾ ਵਿਚਾਰ ਹੁੰਦਾ ਹੈ ਜੋ ਚੁਪਕੇ ਹੀ ਸਾਡੇ ਸੁਚੇਤ ਮਨ ਵਿੱਚ ਪ੍ਰਵੇਸ਼ ਕਰਦਾ ਹੈ ਅਤੇ ਆਮ ਤੌਰ 'ਤੇ ਕੁਝ ਸਮੇਂ ਬਾਅਦ ਬਾਹਰ ਨਿਕਲ ਜਾਂਦਾ ਹੈ। ਬਹੁਤੇ ਲੋਕ ਇਸ ਦਾ ਅਰਥ ਇੱਛਾ ਸ਼ਕਤੀ ਜਾਂ ਇਕਾਗਰਤਾ ਦੇ ਰੂਪ ਵਿੱਚ ਹੀ ਸਮਝਦੇ ਹਨ। ਜਦ ਉਹ ਦੂਸਰਿਆਂ ਵਿੱਚ ਇਸ ਗੁਣ ਨੂੰ ਵੇਖਦੇ ਹਨ, ਤਾਂ ਉਹ ਇਸ ਨੂੰ ਪਹਿਚਾਣ ਲੈਂਦੇ ਹਨ, ਪਰੰਤੂ ਉਹਨਾਂ ਨੂੰ ਇਹ ਜਾਚ ਨਹੀਂ ਹੁੰਦੀ ਕਿ ਉਹ ਖੁਦ ਇਸ ਨੂੰ ਕਿਸ ਤਰ੍ਹਾਂ ਪ੍ਰਾਪਤ ਕਰ ਸਕਦੇ ਹਨ। ਕੁਝ ਲੋਕ ਤਾਂ ਇਸ ਨੂੰ ਪ੍ਰਾਪਤ ਕਰਨ ਦੀ ਇੱਛਾ ਵੀ ਨਹੀਂ ਰੱਖਦੇ, ਕਿਉਂਕਿ ਉਹਨਾਂ ਨੂੰ ਇਸ ਬਾਰੇ ਬਹੁਤੀ ਜਾਣਕਾਰੀ ਨਹੀਂ ਹੁੰਦੀ।
ਅਸੀਂ ਸਾਰੇ ਆਪਣੇ ਅੰਤਰਮਨ ਵਿੱਚ ਮਹਿਸੂਸ ਕਰਦੇ ਹਾਂ ਕਿ ਅਸੀਂ ਆਪਣੀ ਵਰਤਮਾਨ ਕਾਰਜਕਾਰੀ ਤੋਂ ਬਿਹਤਰ ਕਾਰਜਕਾਰੀ ਕਰਨ ਦੇ ਸਮਰੱਥ ਹਾਂ। ਇਹ ਅੰਦਰੂਨੀ ਸੱਚ ਸਾਡੇ ਲਈ ਇਸ ਗੱਲ ਦੀ ਪ੍ਰੇਰਨਾ ਹੋ ਸਕਦਾ ਹੈ ਕਿ ਅਸੀਂ ਆਪਣੀਆਂ ਕੁਦਰਤੀ ਯੋਗਤਾਵਾਂ ਨੂੰ ਚਰਮ ਸੀਮਾ 'ਤੇ ਲੈ ਜਾਣ ਦਾ ਯਤਨ ਕਰੀਏ। ਸਾਨੂੰ ਸਾਰਿਆਂ ਨੂੰ ਪ੍ਰੇਰਨਾ ਵਿੱਚ ਰੁਚੀ ਰੱਖਣੀ ਚਾਹੀਦੀ ਹੈ, ਕਿਉਂਕਿ ਇਸ ਦੁਆਰਾ ਅਸੀਂ ਜੀਵਨ ਤੋਂ ਵਧੇਰੇ ਸੰਤੁਸ਼ਟੀ ਪ੍ਰਾਪਤ ਕਰ ਸਕਦੇ ਹਾਂ। ਸਾਡੇ ਮੁੱਖ ਉਦੇਸ਼ਾਂ ਵਿੱਚੋਂ ਇੱਕ ਇਹ ਹੈ ਕਿ ਅਸੀਂ ਆਪਣੇ ਲਈ ਇਹੋ ਜਿਹਾ ਜੀਵਨ ਸਿਰਜੀਏ ਕਿ ਅਸੀਂ ਮਾਣ ਮਹਿਸੂਸ ਕਰ ਸਕੀਏ। ਅਸੀਂ ਇਹ ਵੀ ਜਾਣਦੇ ਹਾਂ ਕਿ ਅੱਜ ਅਸੀਂ ਉੱਥੇ ਖੜ੍ਹੇ ਹਾਂ ਜਿੱਥੇ ਸਾਨੂੰ ਆਪਣੇ ਸਮੁੱਚੇ ਵਿਚਾਰਾਂ ਅਤੇ ਕਾਰਜਾਂ ਨੇ ਪਹੁੰਚਾਇਆ ਹੈ। ਜੇਕਰ ਅਸੀਂ ਆਪਣੇ ਵਿਚਾਰਾਂ ਅਤੇ ਕਾਰਜਾਂ ਨੂੰ ਨਿਯੰਤਰਣ ਕਰਨਾ ਸਿੱਖ ਲਈਏ ਅਤੇ ਉਹਨਾਂ ਤੋਂ ਆਪਣੇ ਹੱਕ ਵਿੱਚ, ਨਾ ਕਿ ਵਿਰੋਧ ਵਿੱਚ, ਕੰਮ ਕਰਵਾ ਸਕੀਏ ਤਾਂ ਸਾਡਾ ਭਵਿੱਖ ਯਕੀਨੀ ਬਣ ਜਾਏਗਾ। ਅਸੀਂ ਸਿੱਧੇ ਸ਼ਬਦਾਂ ਵਿੱਚ ਇਹ ਕਹਿ ਸਕਦੇ ਹਾਂ ਕਿ ਪ੍ਰੇਰਨਾ ਤਦ ਹੀ ਪੈਦਾ ਹੁੰਦੀ ਹੈ ਜਦ ਸਾਨੂੰ ਬੇਚੈਨੀ ਦੀ ਭਾਵਨਾ ਕਿਸੇ ਬਾਹਰੀ ਸੰਤੁਸ਼ਟੀ ਦੀ ਪ੍ਰਾਪਤੀ ਲਈ ਉਤੇਜਿਤ ਕਰਦੀ ਹੈ। ਇਹ ਇੱਕ ਪ੍ਰਕਾਰ ਦਾ ਨਿੱਜੀ ਉੱਠਣਾ ਅਤੇ ਚੱਲਣਾ ਹੁੰਦਾ ਹੈ। ਪ੍ਰੇਰਨਾ ਤੁਹਾਨੂੰ ਨਿੱਜੀ ਸ਼ਕਤੀ ਦਿੰਦੀ ਹੈ, ਅਰਥਾਤ ਅਜਿਹੀ ਯੋਗਤਾ ਦਿੰਦੀ ਹੈ ਜਿਸ ਦੁਆਰਾ ਤੁਸੀਂ ਆਪਣੇ ਆਪ ਨੂੰ, ਦੂਸਰਿਆਂ ਨੂੰ ਅਤੇ ਆਪਣੇ ਜੀਵਨ ਦੀਆਂ ਘਟਨਾਵਾਂ ਨੂੰ ਪ੍ਰਭਾਵਿਤ ਕਰਦੇ ਹੋ ਤਾਂ ਜੋ ਤੁਸੀਂ ਆਪਣੀ ਅੰਦਰੂਨੀ ਲੋੜਾਂ ਪੂਰੀਆਂ ਕਰ ਸਕੋ। ਪ੍ਰੇਰਨਾ ਦੀ ਇਸ ਪਰਿਭਾਸ਼ਾ ਨੂੰ ਅਸੀਂ ਮੈਜ਼ਲੋ ਦੁਆਰਾ ਦਰਸਾਈਆਂ ਗਈਆਂ ਮਨੁੱਖੀ ਲੋੜਾਂ ਦੇ ਸੰਦਰਭ ਵਿੱਚ ਵਧੇਰੇ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਇਸ ਤੋਂ ਪਤਾ ਚੱਲਦਾ ਹੈ ਕਿ ਜਦ ਮਨੁੱਖ ਦੀਆਂ ਕੁੱਲੀ, ਜੁੱਲੀ ਅਤੇ ਗੁੱਲੀ ਵਰਗੀਆਂ ਬੁਨਿਆਦੀ ਲੋੜਾਂ ਪੂਰੀਆਂ ਹੋ ਜਾਂਦੀਆਂ ਹਨ ਤਾਂ ਸਿਹਤਮੰਦ ਵਿਅਕਤੀ ਆਪਣੇ ਹਉਮੈ ਨਾਲ ਸੰਬੰਧਿਤ ਲੋੜਾਂ ਦੀ ਪੂਰਤੀ ਲਈ ਯਤਨ ਕਰਦੇ ਹਨ। ਇਸ ਤੋਂ ਇਹ ਵੀ ਸਪਸ਼ਟ ਹੁੰਦਾ ਹੈ ਕਿ ਪ੍ਰੇਰਿਤ ਲੋਕ ਹਮੇਸ਼ਾ ਹੀ ਕੁਝ ਨਾ ਕੁਝ ਅਸੰਤੁਸ਼ਟ ਰਹਿੰਦੇ ਹਨ। ਤੁਹਾਨੂੰ ਪਤਾ ਹੀ ਹੈ ਕਿ ਪ੍ਰੇਰਨਾ ਦੇ 10 ਸਿਧਾਂਤ ਦਿੱਤੇ ਜਾਂਦੇ ਹਨ। ਸਾਡਾ ਮੁੱਖ ਮੰਤਵ ਇਹਨਾਂ 10 ਜ਼ਰੂਰੀ ਗੁਣਾਂ ਨੂੰ ਗ੍ਰਹਿਣ ਕਰਨਾ ਹੈ ਤਾਂ ਜੋ ਸਾਡੇ ਮਨ ਅੰਦਰ ਕੁਝ ਅਸੰਤੋਸ਼ ਪੈਦਾ ਹੋ ਜਾਏ। ਇਸ ਨਾਲ ਸਾਡੀ ਮਾਨਸਿਕ ਭੁੱਖ ਤੇਜ਼ ਹੋਵੇਗੀ ਅਤੇ ਅਸੀਂ ਮੈਜ਼ਲੋ ਦੁਆਰਾ ਦਰਸਾਏ ਮਾਰਗ 'ਤੇ ਚੱਲਦੇ ਹੋਏ ਸਫਲਤਾ ਦੇ ਸਿਖਰ 'ਤੇ ਪਹੁੰਚ ਜਾਵਾਂਗੇ। ਸਹੀ ਪ੍ਰੇਰਨਾ ਪ੍ਰਾਪਤ ਕਰਨ ਲਈ ਅਸੀਂ ਆਪਣੇ ਅੱਗੇ ਕੋਈ ਅਸਰਦਾਰ ਉਦਾਹਰਨ ਜਾਂ ਨਮੂਨਾ ਵੀ ਰੱਖ ਸਕਦੇ ਹਾਂ। ਇਹ ਮਾਡਲ ਜਾਂ ਨਮੂਨਾ ਹਰ ਵਿਅਕਤੀ ਦਾ ਵੱਖਰਾ-ਵੱਖਰਾ ਹੋ ਸਕਦਾ ਹੈ। ਅਸੀਂ ਕਿਸੇ ਕਾਲਪਨਿਕ ਆਦਰਸ਼ ਵਿਅਕਤੀ ਦਾ ਮਾਡਲ ਆਪਣੇ ਮਨ ਅੱਗੇ ਰੱਖ ਸਕਦੇ ਹਾਂ। ਇਹ ਮਾਡਲ ਹਮੇਸ਼ਾ ਜੇਤੂ ਗੁਣਾਂ ਦਾ ਧਾਰਨੀ ਹੋਣਾ ਚਾਹੀਦਾ ਹੈ। ਕੇਵਲ ਤਾਂ ਹੀ ਇਹ ਸਾਡੇ ਲਈ ਪ੍ਰੇਰਨਾ ਸਰੋਤ ਬਣ ਸਕਦੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਲਈ ਕੋਈ ਇੱਕ ਪੂਰਨ ਹੱਲ ਨਹੀਂ ਹੋ ਸਕਦਾ। ਅਸੀਂ ਗਲਤੀਆਂ ਦੁਆਰਾ ਸਿੱਖਦੇ ਹਾਂ ਅਤੇ ਡਿੱਗ-ਡਿੱਗ ਕੇ ਸਵਾਰ ਹੁੰਦੇ ਹਾਂ। ਹੌਲੀ-ਹੌਲੀ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਸਾਡੇ ਲਈ ਸਰਬਸ਼੍ਰੇਸ਼ਠ ਕੀ ਹੈ।
ਹਰ ਵਿਅਕਤੀ ਦੀ ਆਪਣੀ-ਆਪਣੀ ਵਿਲੱਖਣਤਾ ਹੁੰਦੀ ਹੈ ਅਤੇ ਹਰ ਵਿਅਕਤੀ ਨੇ ਜੀਵਨ ਵਿੱਚ ਆਪਣਾ-ਆਪਣਾ ਰਸਤਾ ਲੱਭਣਾ ਹੁੰਦਾ ਹੈ। ਪ੍ਰੇਰਨਾ ਦੇ 10 ਸਿਧਾਂਤ ਹੇਠਾਂ ਲਿਖੇ ਹਨ। 1. ਹਾਂ ਪੱਖੀ ਸਵੈ ਅਕਸ਼। 2. ਬਾਹਰੀ ਘਟਨਾਵਾਂ ਦੀ ਹਾਂ ਪੱਖੀ ਸਮਝ। 3. ਹਾਂ ਪੱਖੀ ਮਾਨਸਿਕ ਦ੍ਰਿਸ਼ਟੀਕੋਣ। 4. ਸੰਭਵ ਹੈ ਵਾਲੀ ਸੋਚ। 5. ਹਾਂ ਪੱਖੀ ਦ੍ਰਿੜ ਵਰਤਾਅ। 6. ਇਕੱਲੇ-ਇਕੱਲੇ ਮਸਲੇ ਨੂੰ ਨਜਿੱਠਣ ਦੀ ਯੋਗਤਾ। 7. ਵਿਅਕਤੀਗਤ ਪ੍ਰਤੀਬੱਧਤਾ। 8. ਸਵੈ ਵਿੱਚ ਨਿਰਸੰਦੇਹ ਵਿਸ਼ਵਾਸ। 9. ਅਚੇਤ ਮਨ ਦੀ ਸਿਰਜਣਾਤਮਕ ਵਰਤੋਂ। 10. ਦੂਸਰਿਆਂ ਨਾਲ ਸਹਿਯੋਗ ਕਰਦੇ ਹੋਏ ਸਫਲ ਹੋਣ ਦੀ ਤੀਬਰ ਅਤੇ ਸੁਹਿਰਦ ਇੱਛਾ। ਇਹ 10 ਸਿਧਾਂਤ ਇੱਕ ਦੂਸਰੇ ਨਾਲ ਸੰਬੰਧਿਤ ਅਗਾਂਹ ਵਧਦੇ ਹੋਏ ਕਦਮ ਹਨ, ਜਿਹੜੇ ਤੁਸੀਂ ਜੀਵਨ ਵਿੱਚ ਪੁੱਟਣੇ ਹਨ। ਇਹ ਤੁਹਾਡੀ ਸਵੈ ਪ੍ਰੇਰਨਾ ਗੱਡੀ ਦੇ 10 ਗੇਅਰ ਹਨ। ਇਹ ਸਾਰੇ ਗੇਅਰ ਅੱਗੇ ਜਾਣ ਵਾਲੇ ਹਨ ਅਤੇ ਇਹਨਾਂ ਵਿੱਚ ਇੱਕ ਵੀ ਪਿੱਛੇ ਮੁੜਨ ਵਾਲਾ ਨਹੀਂ ਹੈ। ਤੁਹਾਨੂੰ 10ਵੇਂ ਗੇਅਰ ਵਿੱਚ ਪਹੁੰਚਣ ਲਈ ਪਹਿਲਾਂ ਪਹਿਲੇ 9 ਗੇਅਰਾਂ ਦੀ ਵਰਤੋਂ ਕਰਨੀ ਪਵੇਗੀ। ਇਸ ਤਰ੍ਹਾਂ ਤੁਸੀਂ ਜੀਵਨ ਦੀ ਬੁਲੰਦੀ 'ਤੇ ਪਹੁੰਚ ਸਕੋਗੇ। ਨਿਊਟਰਲ ਗੇਅਰ ਵਿੱਚ ਇਹ ਗੱਡੀ ਨੀਚੇ ਹੀ ਨੀਚੇ ਜਾਵੇਗੀ। ਆਪਣੀ ਗੱਡੀ ਦੇ ਇੰਜਨ ਨੂੰ ਸਟਾਰਟ ਕਰੋ ਅਤੇ ਅੱਗੇ ਵਧੋ। ਇਹ ਸਾਰੇ ਗੁਣ ਤੁਹਾਡੇ ਅੰਦਰ ਵਿਦਮਾਨ ਹੁੰਦੇ ਹਨ ਅਤੇ ਬਾਹਰ ਆਉਣ ਲਈ ਤਤਪਰ ਹੁੰਦੇ ਹਨ। ਤੁਸੀਂ ਕੇਵਲ ਇਹਨਾਂ ਨੂੰ ਹੁਕਮ ਦੇਣਾ ਹੁੰਦਾ ਹੈ। ਕੋਈ ਵੀ ਵਿਅਕਤੀ ਇਹਨਾਂ ਨੂੰ ਜਨਮ ਸਮੇਂ ਹੀ ਵਿਕਸਿਤ ਨਹੀਂ ਕਰ ਲੈਂਦਾ। ਕੁਝ ਲੋਕਾਂ ਵਿੱਚ ਇਹ ਗੁਣ ਹੌਲੀ-ਹੌਲੀ ਆਪਣੇ ਆਪ ਵਿਕਸਿਤ ਹੋ ਜਾਂਦੇ ਹਨ, ਪਰੰਤੂ ਤੁਸੀਂ ਇਹਨਾਂ ਨੂੰ ਸੁਚੇਤ ਯਤਨਾਂ ਦੁਆਰਾ ਵਿਕਸਿਤ ਕਰਨਾ ਹੈ। ਇਹ ਸਫਲਤਾ ਦਾ ਰਾਜ਼ ਹੈ। ਹੋ ਸਕਦਾ ਹੈ ਤੁਸੀਂ ਇੱਕ ਸਫਲ ਅਧਿਆਪਕ, ਵਕਤਾ ਜਾਂ ਵਿਕਰੇਤਾ ਨਾ ਹੋਵੋ, ਪਰੰਤੂ ਜੇਕਰ ਤੁਸੀਂ ਸਫਲ ਵਿਸ਼ਵਾਸਕਰਤਾ ਹੋ ਕਿ ਤੁਸੀਂ ਕੌਣ ਹੋ ਅਤੇ ਤੁਸੀਂ ਕੀ ਕਰਨਾ ਚਾਹੁੰਦੇ ਹੋ, ਤਾਂ ਸਭ ਕੁਝ ਸੰਭਵ ਹੈ। ਬਹੁਤ ਘੱਟ ਲੋਕ ਇਸ ਗੱਲ ਨੂੰ ਸਮਝਦੇ ਹਨ ਕਿ ਉਹ ਉਹੀ ਕੁਝ ਬਣਦੇ ਹਨ ਜਿਸ ਬਾਰੇ ਉਹ ਸੋਚਦੇ ਹਨ। ਇਸ ਲਈ ਲੋਕਾਂ ਨੂੰ ਹਮੇਸ਼ਾ ਚੰਗੀਆਂ ਇੱਛਾਵਾਂ ਅਤੇ ਕਲਪਨਾਵਾਂ ਕਰਨੀਆਂ ਚਾਹੀਦੀਆਂ ਹਨ, ਕਿਉਂਕਿ ਅਖੀਰ ਵਿੱਚ ਇਹਨਾਂ ਨੇ ਹੀ ਜੀਵਨ ਯਥਾਰਥ ਬਣਨਾ ਹੁੰਦਾ ਹੈ। ਵਿਗਿਆਪਨ ਅਧਿਐਨ ਤੋਂ ਪਤਾ ਚੱਲਦਾ ਹੈ ਕਿ ਸਾਡਾ ਅਚੇਤ ਮਨ ਯਥਾਰਥਿਕ ਅਤੇ ਕਾਲਪਨਿਕ ਘਟਨਾਵਾਂ ਵਿੱਚ ਅੰਤਰ ਨਹੀਂ ਕਰ ਸਕਦਾ। ਕਿਸੇ ਕਾਲਪਨਿਕ ਅਭਿਆਸ ਦਾ ਅਚੇਤ ਮਨ ਉੱਪਰ ਵਾਸਤਵਿਕ ਅਭਿਆਸ ਵਾਂਗ ਹੀ ਪ੍ਰਭਾਵ ਪੈਂਦਾ ਹੈ। ਦੋਨੋਂ ਸਥਿਤੀਆਂ ਵਿੱਚ ਤੁਸੀਂ ਆਪਣੇ ਅਚੇਤ ਮਨ ਅੰਦਰ ਨਵੀਆਂ ਗੱਲਾਂ ਪ੍ਰਵੇਸ਼ ਕਰਦੇ ਹੋ। ਰਚਨਾਤਮਕ ਕਲਪਨਾ ਤਕਦੀਰ ਤੁਹਾਨੂੰ ਉਸੇ ਕਿਸਮ ਦਾ ਵਿਅਕਤੀ ਬਣਾ ਦੇਵੇਗੀ ਜਿਸ ਕਿਸਮ ਦਾ ਵਿਅਕਤੀ ਤੁਸੀਂ ਬਣਨਾ ਚਾਹੁੰਦੇ ਹੋ। ਧੰਨਵਾਦ।